80 ਮਿੰਟਾਂ ਦੇ ਵਿੱਚ ਵਖਿਆਨ ਨਹੀਂ ਕੀਤੀ ਜਾ ਸਕਦੀ। ਇਹ ਸ਼ਾਸਤਰਾਂ ਨੇ ਵੀ ਲਿਖਿਆ, ਜਿਹੜਾ ਮੈਂ ਤੁਹਾਡੇ ਨਾਲ ਸੋਤਰ ਸਾਂਝਾ ਕੀਤਾ ਹੈ, ਇਹ ਸ਼ਾਸਤਰਾਂ ਦਾ ਹੈ ਵੀ ਨਹੀਂ, ਕਥਨ ਨਹੀਂ ਕੀਤੀ ਜਾ ਸਕਦੀ ਸਾਧੂਆਂ ਮਹਾਤਮਾ ਦੀ, ਯੋਧਿਆਂ ਦੀ ਜਿਹੜੀ ਵਡਿਆਈ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਦੇ ਹੱਥਾਂ ਦੇ ਵਿੱਚ ਆਓ, ਕਿਉਂਕਿ ਉਹਨਾਂ ਦੇ ਜੇ ਆਪਾਂ ਹੱਥਾਂ ਦੇ ਆਪੇ ਡੁੱਬੇ ਫਿਰਦੇ ਆ। ਇਸ ਬੰਦੇ ਦੀ ਔਲਾਦ ਅੱਜ ਵੀ ਜਿਉਂਦੀ ਪਈ ਹੈ ਤੇ ਅੱਜ ਆ ਜਿਹੜਾ ਤੁਸੀਂ ਸਮਾਗਮ ਹੁਸ਼ਿਆਰਪੁਰ ਸ਼ਹੀਦ ਸਿੰਘਾ ਗੁਰਦੁਆਰਾ ਸਾਹਿਬ ਮਨਾ ਰਹੇ ਹੋ, ਇਹ ਲਾਈਵ ਦੁਨੀਆ ਦੇ ਵਿੱਚ ਜਾ ਰਿਹਾ ਹੈ ਔਰ ਪੂਰੀ ਦੁਨੀਆ ਅੱਜ ਇਹ ਗੱਲ ਕਹੇਗੀ ਕਿ ਹੁਸ਼ਿਆਰਪੁਰ ਦੇ ਵਿੱਚ ਉਹ ਬਾਬਾ ਦੀਪ ਸਿੰਘ ਦੀ ਔਲਾਦ ਅੱਜ ਵੀ ਜਿਉਂਦੀ ਪਈ ਹੈ, ਤਾਂ ਹੀ ਇਹ ਸਮਾਗਮ ਮਨਾਏ ਜਾ ਰਹੇ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ।
ਬੋਲੇ ਸੋ ਨਿਹਾਲ।
ਸੈਕਟਰੀ ਸਾਹਿਬ ਦਾ ਹੁਕਮ ਹੋ ਗਿਆ ਮੈਨੂੰ ਵੀ ਸਮਾਪਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।